ਸੋ ਪੰਜ ਤਖਤ ਸਾਹਿਬਾਨ ਦੇ ਫੈਸਲੇ ਤੋਂ ਬਾਅਦ Giani Raghuvir Singh ਦੇ ਨਿਰਦੇਸ਼ਾਂ ਤੇ ਪਟਿਆਲਾ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਨਿਸ਼ਾਨ ਸਾਹਿਬ ਨੂੰ ਬਸੰਤੀ ਰੰਗਾਂ ਦੇ ਵਿੱਚ ਸਜਾਇਆ ਗਿਆ। ਇਸ ਮੌਕੇ ਤੇ ਗ੍ਰੰਥੀ ਸਿੰਘ ਨੇ ਦੱਸਿਆ ਕਿ ਇਹ ਵਸਤਰ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਿਕ ਬਦਲਿਆ ਗਿਆ ਹੈ। ਗ੍ਰੰਥੀ ਸਿੰਘ ਨੇ ਦੱਸਿਆ ਕਿ ਇਹ ਗੁਰਦੁਆਰਾ ਸਾਹਿਬ ਉਹ ਸਥਾਨ ਹੈ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨੇ ਚਰਨ ਛੋਹ ਪ੍ਰਾਪਤ ਕੀਤੇ ਸਨ ਅਤੇ ਗੁਰਦੁਆਰਾ ਸਾਹਿਬ ਦੀ ਸਿੱਖ ਸੰਗਤ ਦੇ ਵਿੱਚ ਦੂਰ-ਦੂਰ ਤੱਕ ਮਹਾਨਤਾ ਹੈ ਅਤੇ ਦੇਸ਼ ਵਿਦੇਸ਼ ਤੋਂ ਲੋਕ ਇੱਥੇ ਮੱਥਾ ਟੇਕਣ ਦੇ ਲਈ ਆਉਂਦੇ ਨੇ। ਸੋ ਪੰਜ ਤਖਤ ਸਾਹਿਬਾਨ ਦਾ ਫੈਸਲਾ, ਜਿੱਥੇ ਕਿ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਨੂੰ ਸਜਾਇਆ ਗਿਆ ਬਸੰਤੀ ਰੰਗਾਂ ਦੇ ਨਾਲ। ਸੋ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਿਕ ਇਹਨਾਂ ਦੇ ਵਸਤਰ ਬਦਲੇ ਗਏ ਹਨ।
ਨਿਸ਼ਾਨ ਸਾਹਿਬ ਜੋ ਪਾਵਨ ਸਥਾਨਾਂ ਤੇ ਇਸ ਗੱਲ ਦਾ ਪ੍ਰਤੀਕ ਹੈ, ਸਿੰਬਲ ਹੈ ਕਿ ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਕੋਈ ਦੂਰੋਂ ਕੋਈ ਵੀ ਆ ਰਿਹਾ, ਜਦੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਵੇਲੇ ਔਰ ਸਿੱਖ ਜਗਤ ਪ੍ਰਫੁੱਲਿਤ ਹੋ ਰਿਹਾ ਸੀ ਤੇ ਦੂਰੋਂ ਪਤਾ ਲੱਗਦਾ ਸੀ ਵੀ ਨਿਸ਼ਾਨ ਸਾਹਿਬ ਹੈ, ਸਾਨੂੰ ਇੱਥੇ ਆ ਕੇ ਸਰੀਰ ਲਈ ਖੁਰਾਕ ਮਿਲੇਗੀ, ਲੰਗਰ ਦੀ ਪ੍ਰਬੰਧਤਾ ਹੋਵੇਗੀ, ਦੂਜਾ ਰਹਿਣ ਨੂੰ ਨਿਵਾਸ ਮਿਲੇਗਾ, ਤੀਜਾ ਇੱਥੇ ਜੋ ਆਪਸੀ ਪਿਆਰ ਹੈ ਉਹ ਪਿਆਰ ਲਈ ਸਾਨੂੰ ਸ਼ਬਦ ਦਾ ਪਿਆਰ ਮਿਲੇਗਾ, ਸਾਨੂੰ ਸਾਡੇ ਮਨ ਦੀ ਖੁਰਾਕ ਹੈ ਜਿਹੜਾ ਸ਼ਬਦ ਰਸ ਇੱਥੋਂ ਮਿਲੇਗਾ। ਇਸ ਕਰਕੇ ਨਿਸ਼ਾਨ ਸਾਹਿਬ ਪ੍ਰਤੀਕ ਹੈ, ਉਹ ਸਿੰਬਲ ਹੈ ਜਿੱਥੇ ਆ ਕੇ ਹਰ ਪਿਆਰੇ ਨੂੰ, ਹਰ ਸਿੱਖ ਨੂੰ, ਹਰ ਇਨਸਾਨ ਨੂੰ ਇੱਥੇ ਸਰੀਰ ਦੀ ਖੁਰਾਕ, ਰਹਿਣ ਲਈ ਨਿਵਾਸ ਅਤੇ ਜੋ ਆਤਮਿਕ ਖੁਰਾਕ ਹੈ ਉਹ ਸ਼ਬਦ ਦੀ ਖੁਰਾਕ ਵੀ ਪ੍ਰਾਪਤ ਹੋਵੇਗੀ। ਇਹ ਨਿਸ਼ਾਨ ਸਾਹਿਬ ਦਾ ਪ੍ਰਤੀਕ ਜੋ ਸਾਨੂੰ ਸਾਰਿਆਂ ਨੂੰ ਦੂਰੋਂ ਦਰਸਾਉਂਦਾ ਹੈ ਕਿ ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲਦੇ ਰਹਿਣ ਤੇ ਪੰਥ ਦੀ ਚੜ੍ਹਦੀ ਕਲਾ ਹੋਵੇ। ਇਹ ਗੁਰੂ ਪਾਤਸ਼ਾਹ ਕਿਰਪਾ ਵਰਤਾਨ ਜੀ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।